ਉੱਨੀ ਨੰਬਰ ਜ਼ਬੂਰ ਔਰ ਉਹਦਾ ਨੌ ਵਚਨ ਇਸ ਤਰ੍ਹਾਂ ਕਰਕੇ ਜਵਾਨਾਂ ਨੂੰ ਲਿਖਦਾ ਆ ਕਿ ਹੇ ਜਵਾਨ, ਜਵਾਨ ਕਿੱਦਾਂ ਆਪਣੀ ਚਾਲ ਨੂੰ ਸੁੱਧ ਰੱਖੇ, ਸਾਫ਼ ਰੱਖੇ। ਔਰ ਫਿਰ ਇਹਦੇ ਥੱਲੜੀ ਆਇਤ ਦੇ ਵਿੱਚ ਲਿਖਿਆ ਆ ਕਿ ਉਹ ਤੇਰੇ ਵਚਨਾਂ ਦੇ ਅਨੁਸਾਰ ਉਹ ਚੌਕਸੀ ਕਰੇ, ਆਪਣੀ ਚਾਲ ਨੂੰ, ਆਪਣੇ ਜੀਵਨ ਨੂੰ ਸੁੱਧ ਰੱਖੇ। ਕਿਵੇਂ ਜਵਾਨ ਆਪਣੇ ਜੀਵਨ ਨੂੰ ਸੁੱਧ ਰੱਖੇਗਾ, ਆਪਣੇ ਜੀਵਨ ਨੂੰ ਕਿਵੇਂ ਪਵਿੱਤਰ ਰੱਖੇਗਾ, ਆਪਣੇ ਜੀਵਨ ਨੂੰ ਸਾਫ਼ ਕਿਵੇਂ ਕਰੇਗਾ? ਇਹਦੀ ਥੱਲੜੀ ਆਇਤ ਵਿੱਚ ਲਿਖਿਆ ਕਿ ਉਹ ਤੇਰੇ ਵਚਨਾਂ ਦੇ ਅਨੁਸਾਰ ਉਹਦੇ ਚੌਕਸੀ ਕਰੇ। ਜਦੋਂ ਵਚਨ ਕੋਲ ਹੋਵੇਗਾ, ਜਦੋਂ ਵਚਨ ਸਾਡੇ ਜੀਵਨ ਦੇ ਵਿੱਚ ਹੋਵੇਗਾ ਔਰ ਜੀਵਨ ਦੇ ਵਿੱਚ ਜਦੋਂ ਕਲਾਮ ਹੋਏਗਾ ਤੁਹਾਡੇ, ਤੇ ਇਹ ਕਲਾਮ ਤੁਹਾਨੂੰ ਇੰਨਾ ਜ਼ਿਆਦਾ ਚੌਕਸੀ ਵੱਲ ਲੈ ਕੇ ਜਾਏਗਾ ਔਰ ਤੁਸੀਂ ਪਵਿੱਤਰ ਹੋ ਜਾਓਗੇ। ਤੁਹਾਡਾ ਮਨ ਇਹ ਵਚਨਾਂ ਦੇ ਨਾਲ ਪਵਿੱਤਰ ਹੋ ਜਾਂਦਾ ਆ। ਇਹ ਜਿਹੜੇ ਪਰਮੇਸ਼ਵਰ ਦੇ ਜਿਉਂਦੇ ਵਚਨ ਆ, ਇਹ ਪਾਕ ਵਚਨ ਆ, ਇਹ ਸਾਰੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਇਸ ਸੰਸਾਰ ਦੇ ਉੱਤੇ ਆਏ। ਪਰਮੇਸ਼ਵਰ ਨੇ ਸਵਰਗ ਤੋਂ ਇਹ ਵਚਨ ਭੇਜਿਆ ਇਨਸਾਨ ਨੂੰ ਪਾਕ ਤੇ ਸਾਫ਼ ਤੇ ਸ਼ੁੱਧ ਕਰਨ ਵਾਸਤੇ। ਜਵਾਨ ਆਪਣੇ ਚਾਲ ਨੂੰ ਕਿੱਦਾਂ ਸ਼ੁੱਧ ਕਰੇ, ਉਹ ਵਚਨਾਂ ਦੇ ਅਨੁਸਾਰ। ਇਸੇ ਕਰਕੇ ਪਰਮੇਸ਼ਵਰ ਦੇ ਦਾਸ ਪੌਲੁਸ ਰਸੂਲ ਨੇ ਅਫਸੀਆਂ ਦਾ ਖਤ ਔਰ ਉਹਦੇ ਪੰਜ ਅਧਿਆਇ ਉਹਦੇ ਛੱਬੀ ਵਚਨ ਦੇ ਵਿੱਚ ਲਿਖਿਆ ਆ ਕਿ ਉਹ ਜਲ ਦੇ ਇਸ਼ਨਾਨ ਅਤੇ ਬਾਣੀ ਨਾਲ ਉਹਨਾਂ ਨੂੰ ਸ਼ੁੱਧ ਕਰੇ, ਪਵਿੱਤਰ ਕਰੇ। ਇਹਦਾ ਅਰਥ ਕਿ ਇਹ ਤੁਹਾਨੂੰ ਮੈਨੂੰ ਬਾਣੀ ਜਿਹੜੀ ਹੈ ਉਹ ਸ਼ੁੱਧ ਕਰਦੀ ਹੈ। ਜਿੰਨਾ ਚਿਰ ਤੱਕ ਅਸੀਂ ਬਾਣੀ ਸੁਣਦੇ ਨਹੀਂ, ਬਾਣੀ ਤੁਸੀਂ ਪੜ੍ਹਦੇ ਨਹੀਂ, ਬਾਣੀ ਦੇ ਵਿਚਾਰ ਆਪਣੇ ਜੀਵਨ ਦੇ ਵਿੱਚ ਨਹੀਂ ਲੈ ਕੇ ਆਉਂਦੇ, ਓਨਾ ਚਿਰ ਤੱਕ ਇਹ ਮੈਨੂੰ ਤੁਹਾਨੂੰ ਵਚਨ ਸ਼ੁੱਧ ਕਿਵੇਂ ਕਰੇਗਾ? ਕੱਪੜਾ ਸਾਬਣ ਤੋਂ ਬਿਨਾਂ ਤੁਸੀਂ ਉਹਨੂੰ ਪਾਣੀ ਦੇ ਵਿੱਚ ਪਾ ਦੋਗੇ, ਵਾਸ਼ਿੰਗ ਮਸ਼ੀਨ ਦੇ ਵਿੱਚ ਪਾਓਗੇ, ਉਹਦੀ ਮੈਲ ਨਹੀਂ ਨਿਕਲੇਗੀ।
ਉਹਦੀ ਮੈਲ ਉਦੋਂ ਹੀ ਨਿਕਲੇਗੀ ਜਦੋਂ ਉਹਦੇ ਅੰਦਰ ਸਰਫ ਤੇ ਸੋਡਾ ਜਾਂਦਾ ਆ ਔਰ ਕੀ ਕਰਦਾ ਹੈ, ਉਹ ਉਹਦੀ ਮੈਲ ਨੂੰ ਬਾਹਰ ਕੱਢਦਾ ਹੈ। ਇਸੇ ਤਰ੍ਹਾਂ ਪਰਮੇਸ਼ਵਰ ਦਾ ਇਹ ਵਚਨ ਕਹਿੰਦਾ ਆ ਕਿ ਪ੍ਰਭੂ ਦੀ ਬਾਣੀ ਕੀ ਕਰਦੀ ਹੈ। ਅਫਸੀਆਂ ਪੰਜ ਦੀ ਛੱਬੀ ਵਿੱਚ ਲਿਖਿਆ ਆ ਕਿ ਉਹ ਬੰਦੇ ਨੂੰ ਸ਼ੁੱਧ ਤੇ ਪਵਿੱਤਰ ਕਰਦੀ ਹੈ। ਅੱਜ ਤੁਹਾਨੂੰ ਪਵਿੱਤਰ ਕਰਨ ਵਾਸਤੇ, ਤੁਹਾਡਾ ਜੀਵਨ ਸਾਫ਼ ਹੋਣ ਵਾਸਤੇ ਉਹ ਪਰਮੇਸ਼ਵਰ ਆਪਣੀ ਬਾਣੀ ਦਿੰਦਾ ਹੈ। ਤੁਹਾਨੂੰ ਬਾਣੀ ਕਿੰਨੀ ਪੜ੍ਹਨੀ ਚਾਹੀਦੀ ਹੈ, ਬਾਣੀ ਕਿੰਨੀ ਸੁਣਨੀ ਚਾਹੀਦੀ ਹੈ, ਇਸ ਬਾਣੀ ਦੇ ਉੱਤੇ ਗੌਰ ਕਰੋ। ਬਾਣੀ ਤੁਹਾਨੂੰ ਪਵਿੱਤਰ ਕਰ ਦੇਗੀ। ਬਾਣੀ ਤੁਹਾਨੂੰ ਅੰਧਕਾਰ ਦੀ ਹਰੇਕ ਚਾਲ ਤੋਂ, ਹਰੇਕ ਅੰਧਕਾਰ ਦੀ ਚਾਲ ਦੇ ਵਿੱਚੋਂ ਛੁਡਾਏਗੀ। ਯਿਸੂ ਪ੍ਰਭੂ ਨੇ ਮੱਤੀ ਦੀ ਅੰਜੀਲ ਉਹਦੇ ਜਦੋਂ ਮੱਤੀ ਦੀ ਇੰਜੀਲ ਚਾਰ ਦੇ ਵਚਨ ਦੇ ਵਿੱਚ ਲਿਖਿਆ ਆ ਕਿ ਜਦੋਂ ਉਹਨੇ ਵਰਤ ਰੱਖੇ, ਸੇਵਾ ਸ਼ੁਰੂ ਕੀਤੀ, ਜਵਾਨ ਸੀ ਔਰ ਚਾਲੀ ਦਿਨ ਚਾਲੀ ਰਾਤ ਵਰਤ ਰੱਖੇ, ਸ਼ੈਤਾਨ ਉਹਦੇ ਕੋਲ ਆਇਆ ਉਹਨੂੰ ਗੁੰਮਰਾਹ ਕਰਨਾ, ਉਹਨੂੰ ਡੇਗਣ ਵਾਸਤੇ, ਉਹਨੂੰ ਨਾਪਾਕ ਕਰਨ ਵਾਸਤੇ। ਔਰ ਬਾਈਬਲ ਦੇ ਵਿੱਚ ਲਿਖਿਆ ਅੱਠ ਆਇਤ ਜਦੋਂ ਪੜ੍ਹੋਗੇ, ਮੱਤੀ ਚਾਰ ਦਾ ਅੱਠ, ਫਿਰ ਸ਼ੈਤਾਨ ਉਸ ਨੂੰ ਉੱਚੇ ਤੇ ਵੱਡੇ ਤੇ ਉੱਚੇ ਪਹਾੜ ਉੱਤੇ ਉਹਨੂੰ ਨਾਲ ਲੈ ਗਿਆ ਤੇ ਜਗਤ ਦੀਆਂ ਸਾਰੀਆਂ ਜਿਹੜੀਆਂ ਸੈਵਾਂ ਸੀ, ਜਗਤ ਦੀ ਜਿੰਨੀ ਵੀ ਸ਼ਾਨੋ ਸ਼ੌਕਤ ਸੀ, ਉਹ ਯਿਸੂ ਦੇ ਸਾਹਮਣੇ ਕੀਤੀ। ਅੱਜ ਸ਼ੈਤਾਨ ਤੁਹਾਡੇ ਜੀਵਨ ਦੇ ਅੰਦਰ ਤੁਹਾਡੇ ਸਾਹਮਣੇ ਜਦੋਂ ਤੁਸੀਂ ਪ੍ਰਭੂ ਦੇ ਪਿਆਰ ਦੇ ਵਿੱਚ ਵਧਣ ਵਾਸਤੇ ਤਿਆਰ ਹੋਵੋਗੇ, ਪ੍ਰਭੂ ਦੇ ਪਿਆਰ ਵਿੱਚ ਜਲਾਲੀ ਬਣਨ ਵਾਸਤੇ ਮਿਹਨਤ ਕਰੋਗੇ, ਕੰਮ ਕਰੋਗੇ, ਵਚਨਾਂ ਨੂੰ ਸੁਣਨ ਵਾਸਤੇ ਤਿਆਰ ਹੋਵੋਗੇ, ਤੇ ਕੀ ਕਰੇਗਾ ਸ਼ੈਤਾਨ? ਤੁਹਾਡੇ ਸਾਹਮਣੇ ਦੁਨੀਆ ਦਾ ਜਲਾਓ ਤੁਹਾਡੇ ਸਾਹਮਣੇ ਰੱਖੇਗਾ। ਯਿਸੂ ਦੇ ਸਾਹਮਣੇ ਰੱਖਿਆ, ਉਹਨੂੰ ਕਿਹਾ ਨਿਉ ਕੇ ਮੈਨੂੰ ਮੱਥਾ ਟੇਕ ਤੇ ਸਾਰੇ ਹੀ ਇਹ ਜਿੰਨੇ ਵੀ ਸਾਨੂੰ ਸ਼ੌਕਤ ਆ ਤੈਨੂੰ ਦੇ ਦਾਂਗਾ। ਤੇ ਯਿਸੂ ਪ੍ਰਭੂ ਨੇ ਉਹਨੂੰ ਬਾਣੀ ਦੇ ਵਿੱਚੋਂ ਉੱਤਰ ਦਿੱਤਾ ਕਿ ਵੇਖ, ਪਰਮੇਸ਼ਵਰ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਮੱਥਾ ਨਹੀਂ ਟੇਕਣਾ ਚਾਹੀਦਾ। ਜਿਵੇਂ ਤੁਸੀਂ ਅਗਲੀਆਂ ਆਇਤਾਂ ਪੜ੍ਹੋਗੇ, ਨੌ ਆਇਤ ਵੀ, ਯਿਸੂ ਨੇ ਉਹਨੂੰ ਬਾਣੀ ਦੇ ਵਿੱਚੋਂ ਉੱਤਰ ਦਿੱਤਾ ਕਿ ਪਰਮੇਸ਼ਵਰ ਦੇ ਪਰਮੇਸ਼ਵਰ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਮੱਥਾ ਨਹੀਂ ਟੇਕੀਦਾ। ਔਰ ਇਹ ਬਾਣੀ ਨੇ ਯਿਸੂ ਪ੍ਰਭੂ ਦੇ ਅੰਦਰ ਵੱਡੀ ਤਾਕਤ ਤੇ ਸਾਮਰਥ ਜਿਹੜੀ ਦਿੱਤੀ। ਇਹ ਪਰਮੇਸ਼ਵਰ ਦੇ ਵਚਨ ਸੀ, ਇਹ ਪਰਮੇਸ਼ਵਰ ਦੀ ਤਾਕਤ ਸੀ ਜਿਹੜੀ ਸ਼ੈਤਾਨ ਦਾ ਸਾਹਮਣਾ ਕਰ ਸਕਦੀ ਹੈ। ਔਰ ਅਸੀਂ ਔਰ ਤੁਸੀਂ ਆ ਸੰਸਾਰ ਦੇ ਵਿੱਚ ਜੇ ਤੁਸੀਂ ਫਤਿਹ ਪਾਣੀ ਹੈ, ਜੇ ਆਪਣੇ ਜੀਵਨ ਨੂੰ ਪਵਿੱਤਰ ਕਰਨਾ ਹੈ ਤੇ ਆਪਣੇ ਪ੍ਰਭੂ ਦੇ ਵਿੱਚ ਸਾਫ਼ ਤੇ ਸ਼ੁੱਧ ਰਹਿਣਾ ਹੈ, ਆਪਣੇ ਪ੍ਰਭੂ ਦੇ ਵਿੱਚ ਆਨੰਦਿਤ ਰਹਿਣਾ ਹੈ, ਔਰ ਫਿਰ ਸਾਨੂੰ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਜਮ੍ਹਾਂ ਕਰਨਾ ਚਾਹੀਦਾ। ਇਸ ਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਰੱਖਣਾ ਚਾਹੀਦਾ। ਇਹ ਬਾਣੀ ਸੋਨੇ ਦੇ ਨਾਲੋਂ ਵੀ ਮਹਿੰਗੀ ਹੈ, ਜਿਹੜੀ ਬਹੁਤ ਕੀਮਤੀ ਹੈ, ਤੋ ਤੁਹਾਨੂੰ ਸ਼ੁੱਧ ਕਰ ਸਕਦੀ ਹੈ, ਤੁਹਾਨੂੰ ਪਵਿੱਤਰ ਕਰ ਸਕਦੀ ਹੈ, ਤੁਹਾਨੂੰ ਪਾਕ ਕਰ ਸਕਦੀ ਹੈ। ਇਹ ਬਾਣੀ ਤੁਹਾਡੇ ਜੀਵਨ ਦੇ ਅੰਦਰ ਬਹੁਤ ਇਹ ਅਨੰਤਤਾਈ ਪੈਦਾ ਕਰੇਗੀ। ਇਸ ਕਰਕੇ ਭੈਣੋ, ਭਰਾਓ, ਬੱਚਿਓ, ਨੌਜਵਾਨੋ, ਜਿੰਨੇ ਵੀ ਕਲਾਮ ਸੁਣ ਰਹੇ ਜੋ, ਇਸ ਗੱਲ ਦੇ ਉੱਤੇ ਗੌਰ ਕਰੀਏ ਕਿ ਇਹ ਬਾਣੀ ਸਾਨੂੰ ਸ਼ੈਤਾਨ ਦੇ ਸਾਹਮਣੇ ਜਿੱਤ ਪ੍ਰਾਪਤ ਕਰ ਸਕਦੇ ਹਾਂ ਅਸੀਂ, ਔਰ ਇਹ ਬਾਣੀ ਮੈਨੂੰ ਤੁਹਾਨੂੰ ਬਹੁਤ ਵਧੀਆ ਜਲਾਲੀ ਬਣਾ ਦੇਗੀ। ਇਸ ਕਰਕੇ ਪ੍ਰਭੂ ਦੇ ਕਲਾਮ 'ਚ ਲਿਖਿਆ ਕਿ ਸ਼ੈਤਾਨ ਦਾ ਸਾਹਮਣਾ ਕੀਤਾ ਯਿਸੂ ਨੇ ਔਰ ਆਪਣੇ ਆਪ ਨੂੰ ਉਹਨੇ ਪਰਮੇਸ਼ਵਰ ਦੇ ਅਧੀਨ ਵਚਨਾਂ ਦੇ ਕੀਤਾ। ਔਰ ਗੌਰ ਕਰੀਏ ਵਚਨਾਂ ਦੇ ਉੱਤੇ, ਜਦੋਂ ਅਸੀਂ ਇਹਨਾਂ ਕਲਾਮ ਦੇ ਉੱਤੇ ਮਨ ਲਾਵਾਂਗੇ, ਸਦਾ ਤਿੱਕਰ ਕਾਇਮ ਰਵਾਂਗੇ, ਸਦਾ ਤਿੱਕਰ ਕਾਇਮ ਰਵਾਂਗੇ। ਬਾਈਬਲ ਦੇ ਵਿੱਚ ਲਿਖਿਆ, ਇਨਸਾਨ ਦੀ ਉਮਰ ਐਸੀ ਹੈ ਜਿਵੇਂ ਘਾਹ ਦੇ ਫੁੱਲ ਦੀ ਤਰ੍ਹਾਂ, ਬਹੁਤ ਉਹਦੀ ਚਮਕ, ਬਹੁਤ ਉਹਦੀ ਸ਼ਾਨੋ ਸ਼ੌਕਤ ਹੁੰਦੀ ਹੈ। ਘਾਹ ਸੁੱਕ ਆਂਦਾ, ਫੁੱਲ ਕੁਮਲਾਇਆ ਜਾਂਦਾ ਹੈ, ਖਤਮ ਹੋ ਜਾਂਦਾ ਸਾਰਾ ਕੁਝ। ਇਹ ਜਿਹੜੀ ਸ਼ਾਨੋ ਸ਼ੌਕਤ ਜਿੰਨੀ ਵੀ ਅੱਜ ਤੁਹਾਡੇ ਜੀਵਨ 'ਚ ਹੈ, ਜਿਹੜੀ ਤੁਸੀਂ ਦੇਖ ਰਹੇ ਜੋ, ਇਹਦਾ ਅੰਤ ਹੈ। ਪਰ ਪਤਰਸ ਦੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜੇ ਪਰਮੇਸ਼ਵਰ ਦੇ ਹਿੱਸਿਆਂ ਦੇ ਉੱਤੇ ਚੱਲਦੇ ਨੇ, ਜਿਹੜੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ ਨੇ, ਉਹ ਸਦਾ ਤਿੱਕਰ ਕਾਇਮ ਰਹਿੰਦੇ ਨੇ, ਉਹ ਸਦਾ ਤਿੱਕਰ ਕਾਇਮ ਰਹਿੰਦੇ ਨੇ ਔਰ ਸਦਾ ਤਿੱਕਰ ਉਹ ਮੁਬਾਰਕ ਰਹਿੰਦੇ ਨੇ। ਤੁਸੀਂ ਜਦੋਂ ਪ੍ਰਭੂ ਦੇ ਵਚਨਾਂ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰੋਗੇ, ਇਹਨਾਂ ਵਚਨਾਂ ਦੇ ਉੱਤੇ ਵਿਸ਼ਵਾਸ ਕਰੋਗੇ, ਔਰ ਤੁਹਾਡੇ ਜੀਵਨ ਦੇ ਅੰਦਰ ਬਹੁਤ ਵਧੀਆ ਚੰਗੇ ਵਿਚਾਰ ਆ ਜਾਣਗੇ। ਤੁਹਾਡੇ ਸਾਹਮਣੇ ਬਹੁਤ ਜ਼ਿਆਦਾ ਭਾਵੇਂ ਲਾਲਚ ਹੋਵੇ, ਪਰ ਉਹਨੂੰ ਤੁਸੀਂ ਠੁਕਰਾ ਸਕਦੇ ਜੋ। ਜਦੋਂ ਤੁਸੀਂ ਇਬਰਾਨੀਆਂ ਦਾ ਖਤ ਔਰ ਉਹਦਾ ਗਿਆਰਾਂ ਅਧਿਆਇ ਚੌਵੀ ਵਚਨ ਇਹਦੇ ਉੱਤੇ ਗੌਰ ਕਰੋਗੇ ਤੇ ਇੱਥੇ ਖੁਦਾ ਦੇ ਕਲਾਮ ਅੰਦਰ ਲਿਖਿਆ ਕਿ ਨਿਹਚਾ ਨਾਲ ਮੂਸਾ ਨੇ ਜਦ ਸਿਆਣਾ ਹੋ ਗਿਆ, ਫਿਰੌਨ ਦੀ ਧੀ ਦਾ ਪੁੱਤਰ ਕਹਾਉਣ ਤੋਂ ਇਨਕਾਰ ਕਰ ਦਿੱਤਾ ਔਰ ਉਹਨੇ ਇਸ ਗੱਲ ਦਾ ਵਿਚਾਰ ਕੀਤਾ ਕਿ ਮਿਸਰ ਦੇ ਖਜ਼ਾਨਿਆਂ ਨਾਲੋਂ ਪਰਮੇਸ਼ਵਰ ਦੇ ਲੋਕਾਂ ਦੇ ਨਾਲ ਜਬਰੀ ਝੱਲਣ ਨੂੰ ਜ਼ਿਆਦਾ ਪਸੰਦ ਕੀਤਾ, ਵਧੀਆ ਪਸੰਦ ਕੀਤਾ। ਔਰ ਉਸਨੇ ਇਹ ਵੀ ਗੱਲ ਦਾ ਵਿਚਾਰ ਕੀਤਾ ਕਿ ਇਹ ਜਿਹੜਾ ਆ ਧਨ ਦੌਲਤ ਇਹ ਖਤਮ ਹੋ ਜਾਣਾ ਹੈ, ਪਰ ਇਸ ਗੱਲ ਦਾ ਵਿਚਾਰ ਕੀਤਾ ਕਿ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਦਾ ਆਨੰਦਤਾਈ ਹੈ, ਜਿੱਥੇ ਉਹਨੇ ਪਹੁੰਚਣਾ ਸੀ। ਔਰ ਉਹਨੇ ਜਦੋਂ ਉਹਦੇ ਜੀਵਨ ਦੇ ਅੰਦਰ ਵਿਚਾਰ ਆਏ ਚੰਗੇ ਉਹਦੇ ਜੀਵਨ ਦੇ ਅੰਦਰ, ਔਰ ਉਹਨੇ ਸੋਨਾ ਚਾਂਦੀ, ਬਹੁਤ ਮਹਿਲ ਔਰ ਬਹੁਤ ਸੈਨੋ ਸ਼ੌਕਤ ਦਾ ਇਨਕਾਰ ਕਰ ਦਿੱਤਾ। ਜਦੋਂ ਤੁਹਾਡੇ ਜੀਵਨ ਦੇ ਅੰਦਰ ਇਹ ਬਾਣੀ ਹੋਵੇਗੀ, ਤੁਹਾਡੇ ਜੀਵਨ ਦੇ ਅੰਦਰ ਬਾਣੀ ਦੇ ਵਿਚਾਰ ਹੋਣਗੇ, ਤੇ ਦੁਨੀਆ ਦੀ ਕੋਈ ਸੈਨੋ ਸ਼ੌਕਤ, ਧਨ ਦੌਲਤ ਤੁਹਾਨੂੰ ਗੁੰਮਰਾਹ ਨਹੀਂ ਕਰ ਸਕਦੀ। ਤੁਸੀਂ ਬਾਈਬਲ ਦੇ ਵਿੱਚ ਲਿਖਿਆ, ਮੂਸਾ ਨੇ ਕਿਹਾ ਪਰਮੇਸ਼ਵਰ ਦੀ ਪਰਜਾ ਦੇ ਨਾਲ ਜਬਰੀ ਚੱਲਣ ਨੂੰ ਜ਼ਿਆਦਾ ਪਸੰਦ ਕੀਤਾ। ਤੁਸੀਂ ਸ਼ਾਨੋ ਸ਼ੌਕਤ ਦੇ ਵਿੱਚ ਖੁਸ਼ ਨਹੀਂ ਹੋਵੋਗੇ, ਤੁਹਾਨੂੰ ਬਸ ਪਰਮੇਸ਼ਵਰ ਦੀ ਰਜ਼ਾ ਦੇ ਵਿੱਚ, ਪਰਮੇਸ਼ਵਰ ਦੀ ਮਰਜ਼ੀ ਵਿੱਚ ਰਹਿਣਾ ਤੁਸੀਂ ਪਸੰਦ ਕਰੋਗੇ। ਤੁਹਾਨੂੰ ਬਹੁਤ ਚੰਗਾ ਲੱਗੇਗਾ, ਤੁਹਾਨੂੰ ਉਹਦੇ ਵਿੱਚ ਬੜਾ ਆਨੰਦ ਆਵੇਗਾ, ਉਹਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਆਨੰਦਤਾਈ ਮਿਲੇਗੀ। ਇਸ ਕਰਕੇ ਗੌਰ ਕਰੋ ਪ੍ਰਭੂ ਦੇ ਵਚਨਾਂ ਦੀ ਵੱਲ ਔਰ ਆਪਣੇ ਜੀਵਨ ਦੇ ਅੰਦਰ ਇਹਨਾਂ ਵਚਨਾਂ ਨੂੰ ਜਮ੍ਹਾਂ ਕਰੋ। ਤੁਸੀਂ ਹਰੇਕ ਅੰਧਕਾਰ ਦੀ ਤਾਕਤ ਉੱਤੇ ਫਤਿਹ ਪਾ ਸਕਦੇ ਹੋ। ਤੁਸੀਂ ਬਹੁਤ ਵੱਡੀ ਆਸੀਸ ਦੇ ਭਾਗੀ ਬਣੋਗੇ। ਜਿਵੇਂ ਯਿਸੂ ਵੀ ਅੱਜ ਬਾਪ ਦੇ ਸੱਜੇ ਪਾਸੇ ਬੈਠਾ, ਆਨੰਦਤਾਈ ਦੇ ਵਿੱਚ ਬੈਠਾ, ਔਰ ਇਸੇ ਤਰ੍ਹਾਂ ਤੁਸੀਂ ਵੀ ਆਨੰਦ ਕਰੋਗੇ। ਖੁਦਾਵੰਦ ਤੁਹਾਨੂੰ ਬੜੀ ਬਰਕਤ ਦੇਵੇ, ਆਸੀਸ ਦੇਵੇ। ਆਮੀਨ, ਆਮੀਨ।